ਖੰਨਾ ਪੁਲਿਸ ਵੱਲੋਂ ਦਰਹਾ ਦੇ ਪਿੰਡ ਚਨਕੋਈਆ ਖੁਰਦ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਏ ਆਪਸੀ ਝਗੜੇ ਦੇ ਦੋਸ਼ੀਆਂ ਨੂੰ ਉਹ ਕਿਰਪਾਨਾ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਆ ਡਾਇਰੈਕਟ ਫਾਇਰ ਕੋਈ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਦਮਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਥਾਣਾ ਪੁਲਿਸ ਵੱਲੋਂ ਦਰਾਹਾ ਦੇ ਪਿੰਡ ਚਨਕੋਈਆ ਖੁਰਦ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਏ ਆਪਸੀ ਝਗੜੇ ਦੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਥਾਣਾ ਦਰਾਹਾ ਦੇ ਵਿੱਚ ਇੱਕ ਐਫਆਈਆਰ ਨੰਬਰ ਪ੍ਰੈਸ ਨੋਟੋਂ ਨੂੰ ਦਿੱਤੇ ਆ 44 ਨੰਬਰ ਇੱਕ ਦਰਜ ਕੀਤੀ ਆ। ਇਹ ਜੀ ਬਲਜੀਤ ਸਿੰਘ ਇੱਥੇ ਕੰਪਲੇਨੈਂਟ ਹੈ। ਉਹਨੇ ਜਿਹੜਾ ਉਹਦੀ ਸਟੇਟਮੈਂਟ ਹੈ ਉਹਦੀ ਸਟੇਟਮੈਂਟ ਦੇ ਮੁਤਾਬਕ ਸਟਾਰਟ ਹੈ ਗਰਵਤ ਐਫ ਆਈਆਰ ਲੋਜ ਕੀਤੀ ਹੈ ਅੰਡਰ ਸੈਕਸ਼ਨ ਬੀ ਐਨ ਐਸ ਨੀਤਾ ਰਾਮਾ ਸਾਰੀਆਂ ਪ੍ਰਸ਼ਨੋਕ ਤੇ ਦਿੱਤੀਆਂ ਹੋਈਆਂ ਕਿ ਕਿਵੇਂ 22 ਨੇ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ ਅਣਪਛਾਤੇ ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਦਾ ਮਾਰਕਟਾਈ ਕੀਤੀ ਮਾਰ ਦੇਣ ਦੀਆਂ ਦੇ ਨਾਲ ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉੱਥੇ ਪਹੁੰਚ ਕੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ 11 ਬੰਦੇ ਜਿਹੜੇ ਐ ਗਿਸਤਾਰ ਕਰਲੇ ਆ ਤਾਂ ਕਿ ਲਾਈਨ ਡਾਟਰ ਮੇਨਟੇਨ ਰਹੇ ਉਹਦੇ ਵਿੱਚ ਅੱਡ-ਅੱਡ ਪੋਸਟ ਪਾਰਟੀਆਂ ਜੁਣਾ ਕੇ ਸਾਰੇ ਬੰਦਿਆਂ ਦੀ ਤੁਰੰਤ ਗਿਸਤਰੀ ਕੀਤੀ ਔਰ ਇਹਦੀ ਜਿਹੜੀ ਆਂਦਾ ਤਫਤੀਸ਼ ਹੈ ਉਹ ਅਮਿਤਲੀਆਂ ਦੀ ਜਾ ਰਹੀ ਹੈ ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਹਥਿਆਰਾਂ ਦੀ ਪਲੱਸ ਜਿਹੜੇ ਵਾਹਨ ਜੂਜ਼ ਹੋਏ ਆ ਉਹ ਵੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜਿਹੜਾ ਵਜਾ ਰੰਜਿਸ਼ ਹੈ ਉਹ ਲੈਂਡ ਦਾ ਡਿਸਪਿਊਟ ਹੈ। ਇਹ ਦੱਸਣਯੋਗ ਇਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਰਜ਼ਮ ਨੇ ਜਿਨ੍ਹਾਂ ਤੇ ਕਈ ਕਈ ਮਕਦਮੇ ਦਰਜ ਨੇ। ਇਦੇ ਵਿੱਚ ਅਸੀਂ ਹੁਣ ਉਹ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਆ ਪ੍ਰੈਸ ਨੋਟ ਦੇ ਵਿੱਚ ਜਿਹੜੇ ਉਹਨਾਂ ਨੇ ਲਿਖਾਏ ਆ ਜਿਹੜੇ ਬੰਦੇ ਅਸੀਂ ਹੁਣ ਤੱਕ ਗਿਸਤਾਰ ਕਰਨੇ ਉਹ ਵੀ ਜਿਹੜੇ ਬੰਦੇ ਮਤਲਬ ਬਦਨਾਮ ਕਿਸਮ ਦੇ ਬੰਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਚ ਲੈਂਦੇ ਨੇ ਉਹ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ ਤਾਂ ਕਿ ਜਿਹੜਾ ਲਾਇਨ ਆਰਡਰ ਹੈ ਉਹਨੂੰ ਮੇਨਟੇਨ ਰੱਖਿਆ ਜਾਵੇ ਤੁਰੰਤ ਅਸੀਂ ਕੌਗਨੀਸ਼ੈਂਸ ਲਿੱਤਾ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਔਰ ਅਸੀਂ ਤਾਂ ਕਿ ਸਾਡਾ ਜਿਹੜਾ ਆਪਣਾ ਇਹ ਇਲਾਕਾ ਹੈ ਪੁਲਿਸ ਜ਼ਿਲ੍ਹਾ ਖੰਡਾ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਜਾਦਵ ਜੀ ਜਿਨ੍ਹਾਂ ਦਾ ਪਹਿਣਾ ਹੈ ਕਿ ਅਸੀਂ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈਣ ਦੇਣਾ ਸਰ ਜਿਹੜੇ 11 ਬੰਦੇ ਕਾਬੂ ਕੀਤੇ ਗਏ ਨੇ ਉਹਨਾਂ ਤੋਂ ਹਥਿਆਰ ਵੀ ਬਰਾਮਦ ਹੋਏ। ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇਹ ਗੈਸਤਾਰੀ ਤੁਰੰਤ ਕਰ ਲਈ ਹੈ ਤੇ ਜਿਹੜੀ ਇਹਨਾਂ ਦੇ ਵਿੱਚ ਬਰਾਮਦਗੀ ਉਹ ਕੀਤੀ ਜਾ ਰਹੀ ਹੈ। ਸਰ ਜਿਹੜੇ ਇਹ ਸਾਰੇ ਹੈਗੇ ਨੇ ਕਿਸ ਕਾਰੋਬਾਰ ਨਾਲ ਰਿਲੇਟਡ ਹੈਗੇ ਜਿਹੜੇ ਮੁਕੱਦਮੇ ਰਜਿਸਟਰਡ ਹੈਗੇ ਨੇ ਕੀ ਸਾਰੇ ਪ੍ਰੋਪਰਟੀ ਨਾਲ ਰਿਲੇਟਡ ਹੈਗੇ ਜਾਂ ਕੋ ਵੱਖ-ਵੱਖ ਹੋਰ। ਜੀ ਅੱਡ-ਅੱਡ ਪੱਤਰੇ ਦਰਜ ਨੇ, ਮਾਰਕੋਟਾਈ ਦੇ ਵੀ ਨੇ ਇਹਨਾਂ ਦੇ ਵਿੱਚ, ਹੀਨਿਸ ਕ੍ਰਾਈਮ ਦੇ ਵੀ ਨੇ, ਇਵਨ ਐਨਟੀਪੀਐਸ ਦੇ ਵੀ ਨੇ। ਇਹ ਬੰਦੇ ਜਿਹੜੇ ਇੱਕ ਇੱਕ ਪਿੰਡ ਦੇ ਨਹੀਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਆਂਗਾ ਪ੍ਰੈਸ ਰੋਡ ਦੇ ਵਿੱਚ ਇਹ ਸਾਰੇ ਦੁਰਾਹਾ ਤੇ ਦੁਰਾਹਾ ਦੇ ਆਏ ਦਵਾਲੀ ਜਿਹੜੇ ਪਿੰਡ ਨੇ ਉੱਥੋਂ ਦੇ ਨੇ ਇਹ ਚੁਣਕੂਈਆਂ ਫੋਟ ਦੇ ਵਿੱਚ ਜਿਹੜਾ ਝਗੜਾ ਹੋਇਆ ਸੀ ਜਿੱਥੇ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਦੇ ਬਾਈ ਨੇ ਬੰਦੇ ਲਿਖਾਏ ਨੇ ਤੇ ਪਲੱਸ ਅਨ ਆਇਡੈਂਟੀਫਾਈਡ ਬੰਦੇ ਉਹ ਅਨ ਆਇਡੈਂਟੀਫਾਈਡ ਬੰਦੇ ਵੀ ਇਹਨਾਂ ਦੀ ਪੋਸ਼ਕਿਸਟ ਦੇ ਆਧਾਰ ਤੇ ਤੇ ਪਲੱਸ ਜਿਹੜੇ ਅਗੇ ਇਹ ਇੰਜਰਡ ਬੰਦੇ ਆ ਕਿਉਂਕਿ ਇਹਦੇ ਚ ਇੱਕ ਬਲਜੀਤ ਸਿੰਘ ਦੀ ਸਟੇਟਮੈਂਟ ਹੈ ਪਲੱਸ ਜਿਹੜੀ ਅੱਗੇ ਇਹਦੇ ਵਿੱਚ ਤਿੰਨ ਚਾਰ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਟਾਂ ਲੱਗੀਆਂ ਐ ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਆ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆ ਅਸੀਂ ਅੱਗੇ ਨਾਮਿਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਕਿਸ ਤਰ੍ਹਾਂ ਸਰ ਕਾਰੋਬਾਰ ਕੀ ਹੈ ਜੀ ਇਹਨਾਂ ਦਾ ਕਾਰੋਬਾਰ ਮੇਨ ਕੀ ਹੈ ਇਹਨਾਂ ਦਾ ਜਿਹੜੇ ਨੇ ਇਤਿਆਜ਼ ਨਹੀਂ ਕੀਤੇ ਨੇ ਜੀ ਹੂੰ ਉਹਨਾਂ ਦੇ ਆਪਣੇ ਪਰਸਨਲ ਸੀਜ ਜਾਂ ਤੋਂ ਮੈਂ ਕੀਤੇ ਆ ਉਹ ਬਰਾਮਦ ਕੀਤੇ ਜਾ ਰਹੇ ਆ ਜਦੋਂ ਬਰਾਮਦਗੀ ਹੋ ਜਾਏਗੀ ਤੇ ਇਹਨਾਂ ਦੀ ਫਿਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ ਸਰ ਜਿਹੜੇ ਇੰਜਰਡ ਨੇ ਉਹਨਾਂ ਦੇ ਕਿੰਨੀ ਇੱਕ ਸੱਟਾਂ ਲੱਗੀਆਂ ਨੇ ਇੰਜਰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਜਿਹਦੀ ਅਸੀਂ ਸਟੇਟਮੈਂਟ ਲਿਖੀ ਆ ਉਹਦੀ ਜਿਹੜੀ ਐਮਐਲਆਰ ਹੈ ਉਹ ਉਹਦੇ ਐਮਐਲਆਰ ਦੇ ਮੁਤਾਬਕ ਜੋ ਡਾਕਟਰਾਂ ਦੀ ਰਿਪੋਰਟ ਹੈ ਉਹਦੇ ਸੱਟਾਂ ਸਭ ਤੋਂ ਵੱਧ ਹੈ ਬਾਹਾਂ ਤੇ ਸੱਟਾਂ ਨੇ ਉਹਦੇ ਤੇ ਜਿਹੜੇ ਬਾਕੀ ਹੈ ਉਹਨਾਂ ਦੇ ਵੀ ਇੱਕ ਦੀ ਬਾਹ ਤੇ ਹੈ ਇੱਕ ਦੇ ਕੰਨ ਤੇ ਸੱਟ ਹੈਗੀ ਠੀਕ ਹੈ ਜੀ ਇਹ ਸਾਰੀਆਂ ਜਿਹੜੀਆਂ ਸੱਟਾਂ ਨੇ ਸੱਟਾਂ ਤੇਜ਼ ਤਾਰ ਧਿਆਨ ਨਾਲ ਉਹਨਾਂ ਨੇ ਕਿਰਪਾਨ ਦਾ ਯੂਜ਼ ਕੀਤੀਆਂ ਜਿਹੜੀ ਗੋਲੀ ਫਾਇਰਿੰਗ ਕੀਤੀ ਹੈ ਜਿਹੜੀ ਫਾਇਰ ਕੀਤਾ ਉਹ ਵੀ ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ 'ਚ ਫੈਰ ਕੀਤੇ ਪਹਿਲਾਂ ਡਰਾਇਆ ਉਹਨਾਂ ਨੂੰ ਹਵਾ 'ਚ ਫੈਰ ਕਰਕੇ ਤੇ ਫਿਰ ਜਿਹੜੀਆਂ ਕਿਰਬਾਨਾਂ ਲੈ ਕੇ ਉਹਨਾਂ ਦਾ ਮਾਰਕਟਾਈ ਕੀਤੀ ਇਹ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਫਤੀਸ਼ ਸੱਟਾਂ ਦੇ ਮਤਾਬਿਕ ਹੁਣ ਤੱਕ ਉਹ ਕਿਰਬਾਨਾਂ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਆ ਡਾਇਰੈਕਟ ਫਾਇਰ ਕੋਈ ਨਹੀਂ ਉਹਨਾਂ ਤੇ ਲੱਗਿਆ ਜਿਹੜਾ ਸਰ ਇਹ ਫੜੇ ਇਹਨਾਂ ਦੇ ਪ੍ਰਣਾ ਵਕਰੀ ਮੈਨੂੰ ਬੋਲਦੇ ਨੇ ਮੈਂ ਤੁਹਾਨੂੰ ਦੱਸ ਰਿਹਾ ਜੀ ਉਹ ਵੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਨੇ ਕਈਆਂ ਦੇ ਖਿਲਾਫ 4 ਮੁਕਦਮੇ ਦਰਜ ਹੈ ਕਈਆਂ ਦੇ ਖਿਲਾਫ 3 ਮੁਕਦਮੇ ਦਰਜ ਹੈ ਉਹ ਕੱਲੇ-ਕੱਲੇ ਤੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ ਜਿਹਨੂੰ ਰਿਕਾਰਡ ਉਹ ਸਾਰਾ ਸ਼ਾਨ ਵੀ ਕਰ ਰਹੇ ਆ ਸਰ ਸੱਤ ਦੋ ਔਰਤਾਂ ਦੀ ਹਮਲਾ ਕੀਤਾ ਗਿਆ ਜੀ ਹੈਗੀ ਹੈ ਕਿ ਦੋ ਔਰਤਾਂ ਸੀ ਇਹ ਨਾ ਜੀ ਇਹ ਇਹ ਤੁਹਾਨੂੰ ਮੈਂ ਦੱਸਿਆ ਵੀ ਲੈਂਡ ਡਿਸਪਿਊਟ ਹੈ ਉਹ ਲੈਂਡ ਡਿਸਪਿਊਟ ਨੂੰ ਮੱਧੇ ਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਬੇਰੰਜਸ਼ ਚੱਲ ਰਹੀ ਹੈ ਓਕੇ ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ ਜੋ ਉਹਦੀ ਸਟੇਟਮੈਂਟ ਹੈ ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੀ ਬਿਮਾਰੀਆਂ ਸਰ ਟੋਟਲ ਕਿੰਨੇ ਜਣੇ ਨਾਮਜ਼ਦ ਹੋਏ ਨੇ ਇਸ ਕੇਸ ਵਿੱਚ ਨਾਮਜ਼ਦ ਜਿਹੜੇ ਬੰਦੇ ਹੈਗੇ ਨਾਮਜਦ ਜਿਹੜੇ ਹੈਗੇ ਇਹ ਕਮ ਸੇ ਕਮ ਵੀ 14 ਬੰਦੇ ਬਾਈ ਨੇਮ ਨਾਲ ਜੀ ਮਤਲਬ ਆਇਡੈਂਟੀਫਾਈਡ ਜਿਹੜੇ ਬਾਈ ਨੇਮ ਨੇ 14 ਦੇ ਵਿੱਚੋਂ 11 ਫੜੇ ਗਏ ਜੀ ਚਾਰ ਬੰਦੇ ਅਜੇ ਜਿਹੜੇ ਹੋਰ ਹੈ ਜਿਹੜੇ ਬਾਈ ਨੇਮ ਨੇ ਉਹ ਅਜੇ ਮਫਰੂਰ ਨੇ ਭੱਜੇ ਹੋਏ ਨੇ ਬਾਕੀ ਜਿਹੜੇ ਅਨ ਆਇਡੈਂਟੀਫਾਈਡ ਬੰਦੇ ਆ ਉਹ ਵੀ ਸਾਰੇ ਭੱਜੇ ਹੋਏ ਆ ਲੇਕਿਨ ਇਹਨਾਂ ਦੀ ਪੁਸ਼ਕਿਸ਼ ਦੇ ਮੁਤਾਬਕ ਜਿੰਦਾ ਜਿੰਦਾ ਕਿ ਜੋ ਰੋਲ ਹੈ ਜਿਵੇਂ ਆ ਕਿਹੜੇ ਕਿਹੜੇ ਬੰਦੇ ਆ ਪੁਲਿਸ ਬਤੀਆਂ ਸਾਡੀਆਂ ਸਾਰੀਆਂ ਦਸ਼ਾਵਾਂ ਦੇ ਵਿੱਚ ਇਹਨਾਂ ਦੇ ਟਿਕਾਣਿਆਂ ਤੇ ਕਿੱਥੇ-ਕਿੱਥੇ ਹੈ ਮਤਲਬ ਆਨਟ ਹੋਜਾ ਸਰ ਕਿੰਨੇ ਕਿੰਨੇ ਕੋਈ ਫਾਇਰ ਕੀਤਾ ਨੇ ਇਹਨਾਂ ਨੇ ਹਵਾ ਨਹੀਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਬਲਜੀਤ ਸਿੰਘ ਹੈ ਇਹਦੇ ਸੱਟਾਂ ਜਿਹੜੀਆਂ ਇਹ ਬਾਹਰ ਤੇ ਜ਼ਿਆਦਾ ਮੇਜਰ ਗ੍ਰੀਵਸ ਸੱਟਾਂ ਨੇ ਤੇ ਬਾਕੀ ਅੰਗ ਤੇ ਔਰ ਵਾਈਟਲ ਆਰਗਨ ਤੇ ਵੀ ਸੱਟ ਹੈ ਉਹ ਡਾਕਟਰ ਦੀ ਰਿਪੋਰਟ ਹੈ ਜੀ ਜੋ ਡਾਕਟਰ ਦੀ ਰਿਪੋਰਟ ਹੈ ਉਹ ਦੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮ ਐਲ ਆਰ ਉਹ ਅਸੀਂ ਕਲੈਕਟ ਕੀਤੀਆਂ ਉਹਦੇ ਮੁਤਾਬਕ ਇਹਦੇ ਵਿੱਚ ਧਾਰਾ ਗਈ ਲੇਕਿਨ ਕਿਉਂਕਿ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਕਿ ਉਹਨਾਂ ਨੇ ਆਦਿਆ ਨੇ ਫੈਰ ਕਰਕੇ ਪਹਿਲਾਂ ਫੈਰ ਕੀਤੇ ਨੇ ਇਸ ਲਈ ਅਸੀਂ ਉਹ ਧਾਰਾ ਵੀ ਲਾਈ ਹੈ ਸਰ ਕਿੰਨੇ ਕੋਈ ਫੈਰ ਕੀਤੇ ਨੇ ਉਹਨਾਂ ਨੇ ਹੁਣ ਆਜ ਉਹਦੇ ਦੱਸਣ ਦੇ ਮੁਤਾਬਕ ਇਹ ਹੈ ਕਿ ਉਹਨਾਂ ਨੇ 15 20 ਫੈਰ ਕੀਤੇ ਨੇ ਆਦਿਆ ਨੇ ਸਰ ਜਿਹੜਾ ਅਟੈਕ ਹੋਇਆ ਜੀ ਇਹਦੇ ਵਿੱਚ ਮੇਨ ਹੈਡ ਕੌਨ ਸੀ ਇਹ ਹੈਡ ਇਹਦੇ ਵਿੱਚ ਉਹ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਪਲੱਸ ਹੁਣ ਤੱਕ ਦੀ ਤਫ਼ਰੀਸ਼ ਦੇ ਮੁਤਾਬਕ ਇਹ ਹੈ ਕਿ ਇਹਦੇ ਵਿੱਚ ਕਿ ਰਵੀ ਰਾਜਗੜਾ ਤੇ ਇੱਕ ਯਾਦਵਿੰਦਰ ਸਿੰਘ ਜਾਦੂ ਦੋਨੇ ਹੀ ਬੜੇ ਨਟੋਰੀਅਸ ਬੰਦੇ ਨੇ ਜਿਨ੍ਹਾਂ ਦੇ ਖਿਲਾਫ 10-10 ਮੁਕੱਦਮੇ ਦਰਜ ਹੈ ਕੋਈ ਦੇ ਹੱਥ ਨਹੀਂ ਆਏ ਕੋਰਟ ਪਾਰਟੀਆਂ ਲੱਗੀਆਂ ਹੈ ਯਾਦਵਿੰਦਰ ਜਾਦੂ ਕਿੱਥੇ ਹੈ ਉਹ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੇ ਰਿੰਗ ਲੀਡਰ ਟਾਈਟ ਨੇ ਯਾਦਵਿੰਦਰ ਸਿੰਘ ਜਾਦੂ ਕਿੱਥੇ ਰਹਿਣ ਵਾਲੇ ਨੇ ਜੀ ਇਹ ਪਿੰਡ ਕਟੜਾਣੀ ਠੀਕ ਹੈ ਜੀ ਹਾਂਜੀ ਸਰ ਪਾਈ